ਪੂਰਾ ਇਲੈਕਸ਼ਨ ਗਰਮ ਹੋ ਗਿਆ ਭਾਕੇ ਆ ਮੈਂ ਫਿਰ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਉੱਪਰ ਲਈ ਤੁਸੀਂ ਜੋ ਵੀ ਕਹਿਣਾ ਨਾ ਜਾਂ ਆਪ ਲੜੋ ਜਾਂ ਮੈਨੂੰ ਲੜਾਓ ਲੋਕ ਬੜੇ ਭੰਬਲ ਪੂਸੇ ਚ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਬੜੇ ਭਰੇ ਮਨ ਨਾਲ ਇਹ ਵੀਡੀਓ ਲਾਈਵ ਬਣਾਉਣ ਲੱਗਿਆ ਜੀ ਇਹ ਦੇਖੋ ਜਿਸ ਪਾਰਟੀ ਨਾਲ ਬੰਦਾ 738 ਸਾਲ ਤੋਂ ਜੁੜਿਆ ਹੋਵੇ। ਔਰ ਸਭ ਤੋਂ ਵੱਡੇ ਇਮੋਸ਼ਨਸ ਮੇਰੇ ਸਵਰਗੀ ਪਿਤਾ ਜੀ ਸardar Shivraj Singh ji de ton saab। ਉਹ ਸਾਡੇ ਸਾਰੇ ਪਰਿਵਾਰ ਨੂੰ ਬਾਦਲ ਸਾਹਿਬ ਦੀ ਬਾਹ ਫੜਾ ਕੇ ਗਏ ਸੀ। ਕਿ ਬੇਟਾ ਇਹਨਾਂ ਦੇ ਨਾਲ ਲਗੇ ਰਹੋ। ਮਾੜਾ ਚੰਗਾ ਸਮਾਂ ਆਉਂਦਾ ਤੁਸੀਂ پارٹی ਦਾ ਸਾਥ ਨਹੀਂ ਛੱਡਣਾ। ਬਾਦਲ ਪਰਿਵਾਰ ਦਾ ਸਾਥ ਨਹੀਂ ਛੱਡਣਾ। ਅਸੀਂ ਡਟ ਕੇ ਸਾਥ ਦਿੱਤਾ ਬੜਾ ਮਾੜਾ ਚੰਗਾ ਸਮਾ ਪਾਰਟੀ ਤੇ ਆਇਆ 1999 ਦੇ ਵਿੱਚ ਮੈਂ ਪਹਿਲੇ ਇਲੈਕਸ਼ਨ ਦੇ ਵਿੱਚ ਜਦੋਂ ਆ ਭਾਈ ਸਾਹਿਬ ਭਾਈ ਸ਼ਮਿੰਦਰ ਸਿੰਘ ਜੀ ਇਲੈਕਸ਼ਨ ਲੜੇ ਸੀ ਉਦੋਂ ਮੈਂ ਪਾਰਟੀ ਦਾ ਕੰਮ ਕੀਤਾ ਉਦੋਂ ਉਪਰੰਤ ਫਿਰ 1992 ਦੇ ਵਿੱਚ ਪਾਰਟੀ ਨੇ ਬਾਈਕਾਊਟ ਕਰਤਾ ਤੇ 1995 ਦੇ ਵਿੱਚ ਫਿਰ ਬਾਈ ਇਲੈਕਸ਼ਨ ਆਇਆ ਇੱਥੋਂ ਦਾ ਗਿੜਵੇ ਦਾ ਤੇ ਸਾਰੇ ਇਸ ਗੱਲ ਦੇ ਇਹ ਗਵਾਹੀ ਹੈ ਸਾਰੇ ਉਹ ਗੱਲ जग जाहीर ਹੈ ਕਿ ਜੋ ਅਸੀਂ ਤਨਮਨ ਤਾਂ ਨਾ ਪਾਰਟੀ ਦੀ ਸੇਵਾ ਕੀਤੀ ਸਾਰੇ ਅਕਾਲੀ ਦਲ ਨੂੰ ਚੜ੍ਹਦੀ ਕਲਾ 'ਚ ਉਹ 1995 ਦੇ ਬਾਈ ਇਲੈਕਸ਼ਨ ਨੇ ਕੀਤਾ ਜਿੱਤਣ ਤੋਂ ਬਾਅਦ ਫਿਰ ਪਾਰਟੀ ਦਾ ਦੁਬਾਰਾ ਇੱਕ ਪਲੇਟਫਾਰਮ ਬਣਿਆ ਇੱਕ ਪਾਰਟੀ ਦੀ ਚੜ੍ਹਾਈ ਹੋਈ ਤੇ 1997 ਦੇ ਵਿੱਚ ਇਸ ਬਾਈ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤੇ ਜਿਹਦੇ ਤੇ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣੇ 2002 ਤੱਕ ਚਲੋ ਸਰਕਾਰ ਦਾ ਨਿਕਮਾਣਿਆ 2002 ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣੀ ਔਰ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਕਰਕੇ ਜਿਹੜੇ ਵੀ ਨਾਲ ਸੀ ਉਹਨਾਂ ਨੂੰ ਵੀ ਨਾਲ ਆਟੇ ਦੇ ਨਾਲ ਪੜਿੱਥਨ ਲੱਗਿਆ ਸਾਡਾ ਵੀ ਉਹ ਤੋਂ ਬੜਾ ਨੁਕਸਾਨ ਕੀਤਾ ਤੇ ਪਰ ਅਸੀਂ ਡੋਲੇ ਨਹੀਂ ਪਾਰਟੀ ਦੇ ਨਾਲ ਡਟ ਕੇ ਖੜੇ ਬਾਦਲ ਪਰਿਵਾਰ ਦੇ ਨਾਲ ਡਟ ਕੇ ਖੜੇ ਜਿੱਥੇ-ਜਿੱਥੇ ਜ਼ਰੂਰਤ ਪਈ ਜਦੋਂ ਵੀ ਬਾਦਲ ਸਾਹਿਬ ਦਾ ਸੁਖਬੀਰ ਜੀ ਦਾ ਕੋਈ ਵੀ ਹੁਕਮ ਆਉਦਾ ਖਿੜੇ ਮੱਥੇ ਪ੍ਰਵਾਨ ਕਰਕੇ ਅਸੀਂ ਹਮੇਸ਼ਾ ਜਿੱਥੇ ਬੁਲਾਉਂਦੇ ਉੱਥੇ ਜਾਂਦੇ ਤੇ ਜੋ ਵੀ ਸਾਨੂੰ ਸੇਵਾ ਲਾਉਂਦੇ ਅਸੀਂ ਉਹਨੂੰ ਸਿਰੇ ਚੜਾਉਂਦੇ 5 ਸਾਲ ਕੜੀ ਮਿਹਨਤ ਮੁਸ਼ਕਲ ਤੋਂ ਬਾਅਦ ਪਾਰਟੀ ਦੀ 2007 ਦੇ ਵਿੱਚ ਦੁਬਾਰਾ ਸਰਕਾਰ ਬਣਦੀ ਆ ਚਲੋ ਸਰਕਾਰ ਬਣ ਗਈ ਕੰਮ ਠੀਕ ਚੱਲ ਰਿਆ ਸੀ 2010 ਦੇ ਵਿੱਚ ਫੇਰ ਪਾਰਟੀ ਤੇ ਇੱਕ ਸੰਕਟ ਦੀ ਘੜੀ ਆਣ ਬਣੀ ਹੋਈ ਜਦੋਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਇਹ ਹਲਕਾ ਛੱਡ ਕੇ ਇੱਕ ਨਵੀਂ ਪਾਰਟੀ ਬਣਾਲੀ ਤੇ ਪਾਰਟੀ ਦੇ ਅੰਦਰ ਹੀ ਉਹਨਾਂ ਨੇ ਇੱਕ ਬਗਾਵਤ ਖੜੀ ਕਰਤੀ ਫੇਰ ਸਾਡੇ ਅਸਤੇ ਦੋ ਰਸਤੇ ਬਣ ਗਏ ਇੱਕ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਬ ਬੰਨੀ ਜਾਂਦਾ ਸੀ ਤੇ ਦੂਸਰਾ ਸਰਦਾਰ ਸੁਖਬੀਤ ਸਿੰਘ ਜੀ ਬਾਲਸਾ ਬੰਨੀ ਜਾਂਦਾ ਸੀ ਅਸੀਂ ਸਰਦਾਰ ਸੁਖਬੀਤ ਸਿੰਘ ਜੀ ਬਾਲਸਾ ਵਾਲਾ ਰਸਤਾ ਚੁਣਿਆ ਤੇ ਉਹਨਾਂ ਦੇ ਰਸਤੇ ਤੇ ਅਸੀਂ ਚੱਲੇ 2012 ਦਾ ਇਲੈਕਸ਼ਨ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੀਪੀਪੀ ਦੀ ਸਰਕਾਰ ਬਣੂਗੀ ਸਰਦਾਰ ਮਨਪੀਤ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਨਗੇ ਪਰ ਅਸੀਂ ਡੋਲੇ ਨਹੀਂ ਸਰਦਾਰ ਸੁਖਬੀਤ ਸਿੰਘ ਜੀ ਬਾਲਸਾ ਦਾ ਡਟ ਕੇ ਸਾਥ ਦਿੱਤਾ ਚਲੋ ਔਰ ਆਤਮਾ ਦੀ ਬੜੀ ਮਿਹਰ ਹੋਈ ਔਰ ਫਿਰ ਦੁਬਾਰਾ ਅਕਾਲੀ ਦਲ ਦੀ ਸਰਕਾਰ ਬਣ ਗਈ ਸਰਕਾਰ ਬਣਨ ਤੋਂ ਬਾਅਦ ਮੈਨੂੰ ਇਸ ਹਲਕੇ ਦੀ ਸੇਵਾ ਦਿੱਤੀ ਗਈ ਮੁੱਖ ਸੇਵਾਦਾਰ ਵਜੋਂ ਮੈਨੂੰ ਇਸ ਹਲਕੇ ਦੇ ਵਿੱਚ ਗਿਦਰਵੇ ਦੇ ਵਿੱਚ ਮੈਨੂੰ ਥਾਪਿਆ ਗਿਆ ਬੜੀ ਇਮਾਨਦਾਰੀ ਨਾਲ ਨੇਕ ਨੀਤੀ ਨਾਲ ਪਿਆਰ ਨਾਲ ਲੋਕਾਂ ਨੂੰ ਨਾਲ ਜੋੜ ਕੇ ਰੱਖਿਆ ਕਦੇ ਬਾਦਲ ਸਾਹਿਬ ਦੀ ਪੱਗ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦਿੱਤਾ ਹਲਕੇ ਦੇ ਵਿੱਚ ਕਦੇ ਕੋਈ ایسی ਗੱਲ ਨਹੀਂ ਹੋਈ ਵੀ ਜਿਸ ਕਰਕੇ ਮੇਰੇ ਕਰਕੇ ਕੋਈ ਪਾਰਟੀ ਦੀ ਬਦਨਾਮੀ ਹੋ ਗਈ ਹੋਵੇ ਮੇਰੇ ਪਰਿਵਾਰ ਕਰਕੇ ਜਾਂ ਬਾਦਲ ਪਰਿਵਾਰ ਦੀ ਬਦਨਾਮੀ ਹੋ ਗਈ ਹੋਵੇ ਬੜੀ ਇਮਾਨਦਾਰੀ ਨਾਲ ਨੇਕ ਨੀਤੀ ਨਾਲ ਸੀ 5 ਸਾਲ ਸਿਆਸਤ ਕੀਤੀ 2017 ਦੇ ਇਲੈਕਸ਼ਨ ਲੜੇ ਬੜਾ ਲੋਕਾਂ ਨੇ ਸਾਥ ਦਿੱਤਾ ਪਹਿਲਾ ਇਲੈਕਸ਼ਨ ਮੈਂ 2017 ਚ ਲੜਿਆ ਪਾਰਟੀ ਦੀ ਇਮੇਜ ਬੜੀ ਖਰਾਬ ਹੋ ਗਈ ਸੀ ਕੁਝ ਬੇਅਦਵੀ ਦਾ ਮਾਹੌਲ ਬਣ ਗਿਆ ਸੀ ਕੁਝ ਨਸ਼ਿਆਂ ਦੇ ਨਾ ਮੁੱਦੇ ਉੱਠ ਖੜੇ ਸੀ ਉਹਦੇ ਕਰਕੇ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਪਿਆ ਸੀ ਪਰ ਫਿਰ ਵੀ ਇਸ ਗਿੱਦੜਵੇ ਹਲਕੇ ਚੋਂ ਇਹ ਸਾਰਾ ਕੁਝ ਹੁੰਦੇ ਬਾਵਯੂਤ ਵੀ 49000 ਵੋਟ ਦੇ ਕਰੀਬ ਮੈਨੂੰ ਪਈ ਸੀ ਜੀ ਤੇ ਪਰ ਚਲੋ 13-14000 ਤੇ ਸੀ ਹਾਰ ਗਏ ਉਦੋਂ ਕਿਉਂਕਿ ਪਾਰਟੀ ਦਾ ਗ੍ਰਾਫ ਹੀ ਬੜਾ ਡਾਊਨ ਸੀ ਉਸ ਤੋਂ ਬਾਅਦ 5 ਸਾਲ ਫਿਰ ਕਾਂਗਰਸ ਦੀ ਗਵਰਨਮੈਂਟ ਆਈ ਕੈਪਟਨ ਸਾਹਿਬ ਫਿਰ ਮੁੱਖ ਮੰਤਰੀ ਬਣੇ ਬੜੀ ਕੈਪਟਨ ਸਾਹਿਬ ਨੇ ਵੀ ਬੜੇ ਸਾਡੇ ਤੇ ਪਰਚੇ ਵਗੈਰਾ ਕਰਾਏ ਸਾਡਾ ਵਿਰੋਧੀ ਬੜਾ ਸਖਤ ਸੀ ਤੇ ਚਲੋ ਜੋ ਵੀ ਕੋ ਗੱਲਬਾਤ ਹੁੰਦੀ ਸੀ ਮੈਂ ਫੇਰ ਵੀ ਵਰਕਰਾਂ ਨਾਲ ਟਟਕੇ ਖੜਾ ਉਹਨਾਂ ਨੂੰ ਪਿੱਠ ਨਹੀਂ ਦਿਖਾਈ ਵੀ ਉਹਨਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਕੋਈ ਸਾਡੇ ਪਿੱਛੇ ਹੈ ਸਾਡੇ ਤੇ ਪਰਚੇ ਵੀ ਹੋਏ ਸਾਡੇ ਸਾਰੇ ਪਰਿਵਾਰ ਤੇ ਹੋਏ ਮੇਰੇ ਭਰਾ ਤੇ ਹੋਏ ਮੇਰੇ ਪੀਏ ਤੇ ਵੀ ਪਰਚੇ ਹੋਏ ਸਾਰਿਆਂ ਤੇ ਹੋਏ ਜੋ ਮੇਰੇ ਨਾਲ ਸਾਥ ਦਿੰਦੇ ਸੀ ਉਹਨਾਂ ਤੇ ਵੀ ਪਰ ਕੋਈ ਡੋਲੇ ਨਾਲ ਅਡੋਲ ਖੜੇ ਰਹੇ ਪਾਰਟੀ ਦੇ ਨਾਲ ਵੀ ਚਲੋ ਮਾੜਾ ਚੰਗਾ ਸਮਾਂ ਆਉਦਾ ਉਸ ਤੋਂ ਬਾਅਦ 2022 ਦਾ ਇਲੈਕਸ਼ਨ ਆਇਆ ਫਿਰ ਡਟ ਕੇ ਇਲੈਕਸ਼ਨ ਲੜਿਆ ਬਹੁਤ ਵਰਕਰ ਸਹਿਬਾਨਾਂ ਨੇ ਅਕਾਲੀ ਦਲ ਦੇ ਨੇ ਬਹੁਤ ਸਾਥ ਦਿੱਤਾ 50000 ਦੇ ਕਰੀਬ ਵੋਟ ਪਈ ਚਲੋ ਕਿਸਮਤ ਦੇ ਵਿੱਚ ਨਹੀਂ ਲਿਖੀ ਸੀ ਪਰ ਭਰਾਵਾਂ ਨੇ ਕੋਈ ਕਸਰ ਨਹੀਂ ਛੱਡੀ ਮੇਰਾ ਸਾਥ ਦੇਣ ਵਾਲੀ ਇਸ ਹਲਕੇ ਦੇ ਜੋ ਇਸ ਹਲਕੇ ਚੋ ਪਿਆਰ ਮਿਲਿਆ ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ 50000 ਦੇ ਇਕ ਦੀ ਵੋਟ ਪੈਣੀ ਆਮ ਆਦਮੀ ਪਾਰਟੀ ਦੀ ਹਵਾ ਦੇ ਵਿੱਚ ਇੱਕ ਬੜੀ ਇਹ ਗੱਲ ਬੜੀ ਮਹਿਨਾ ਰੱਖਦੀ ਹੈ ਕਿ ਅੱਲਾ ਇੱਥੋਂ ਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਾਰਿਆ ਸੀ ਬਾਕੀ ਸਾਰੇ ਆਸ-ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਬਣ ਗਏ ਸੀ even ਕੀ ਬਾਲ ਸਾਹਿਬ ਵੀ ਹਾਰ ਗਏ ਸੀ 1300 ਵੋਟ ਤੇ ਚਲੋ ਅਸੀਂ ਉਦੋਂ ਪਿੱਛੇ ਰਹਿ ਗਏ ਫਿਰ ਵੀ ਨਾਲ ਉਹ ਜਿਵੇਂ ਸਾਰੇ ਵਰਕਰ ਸਹਿਬਾਨਾਂ ਦੇ ਪਾਰਟੀ ਦੇ ਨਾਲ ਡਟ ਕੇ ਖੜੇ ਜੋ ਹੁਕਮ ਲੱਗਦਾ ਉਹ ਮੈਂ ਜਿਵੇਂ ਕੀਤਾ ਉਸ ਤੋਂ ਬਾਅਦ ਅਚੰਚੇ ਜਨਵਰੀ ਦੇ ਵਿੱਚ ਮੈਨੂੰ ਬਾਲਸਾ ਬੁਲਾ ਕੇ ਪੁੱਛਦੀ ਆ ਵੀ ਡਿੰਪੀ ਤੂੰ ਮੈਨੂੰ ਡਾਊਟ ਹੋਇਆ ਸੀ ਕਿ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਲਸਾ ਮੈਨੂੰ ਐਂ ਲੱਗਦਾ ਵੀ ਜਿਵੇਂ ਮਨਪ੍ਰੀਤ ਬਾਦਲ ਨੇ ਵੀ ਇੱਥੇ ਕਾਫੀ ਸਰਗਰਮੀਆਂ ਵਧਾਈਆਂ ਹੋਈਆਂ ਵੀ ਉਹਨਾਂ ਦਾ ਕੀ ਗਤੀਵਿਧੀ ਹੈ ਜੀ ਵੀ ਵੀ ਤੁਹਾਡੇ ਧਿਆਨ ਚ ਕਹਿੰਦੇ ਹਾਂ ਡਿੰਪੀ ਉਹ ਆਪਣੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ ਮੈਂ ਕਹਿੰਦੀ ਜੀ ਐਂ ਐਨੂੰ ਕਰ ਲੈਣ ਪਾਰਟੀ ਜੁਆਇਨ ਮੈਨੂੰ ਕੋਈ ਇਤਰਾਜ਼ ਨਹੀਂ ਕਹਿੰਦੇ ਉਹਨਾਂ ਦੀ ਇਹ ਇੱਕ ਸ਼ਰਤ ਆ ਵੀ ਤੂੰ ਉਹ ਗਿੱਦੜਵੇ ਤੋਂ ਉਹਨਾਂ ਨੇ ਜੁਆਇਨ ਕਰਨਾ ਕੋਈ ਗੱਲ ਨਹੀਂ ਜੀ ਗਿੱਦੜਵੇ ਕਰ ਲੈ ਚਲੋ ਤੂੰ ਵੇਖ ਲੈ ਕਹਿੰਦੇ ਸਿਆਸਤ ਕਰਨੀ ਆ ਕਿ ਨਹੀਂ ਕਰਨੀ ਉਹ ਗੱਲ ਬੜੀ ਮੇਰੇ ਦਿਲ ਦੇ ਵਿੱਚ ਪਿੰਚ ਕੀਤੀ ਮੈਂ ਕਿਹਾ ਯਾਰ ਇੰਨਾ ਦੁੱਖਾ ਜਵਾਬ ਮੈਨੂੰ ਵੈਸੇ ਹੀ ਕਹਿ ਦਿੰਦੇ ਵੀ ਤੂੰ ਮਨਪੀਤੇ ਪਿੱਛੇ ਲੱਗ ਜਾ ਜਾਂ ਚੱਲ ਡਿੰਪੀ ਸਾਡੇ ਫੈਮਲੀ ਦਾ ਇਹ ਮਸਲਾ ਤੇ ਮੈਂ ਕਦੇ ਉਹਨਾਂ ਨੂੰ ਵੱਡਾ ਭਰਾ ਦਾ ਰਤਬਾ ਦੇ ਕੇ ਮੈਂ ਉਹਨਾਂ ਨੂੰ ਸਮਝਦਾ ਸੀ ਇਸ ਦਾ ਸੋ ਬੀ ਸਿੰਘ ਜੀ ਬਾਲ ਸਾਹਿਬ ਨੂੰ ਮੈਂ ਕਦੇ ਉਹਨਾਂ ਨੂੰ ਮਨਾ ਨਹੀਂ ਕਰਦਾ ਸੀ ਤੇ ਮੈਨੂੰ ਸਾਰਾ ਕੁਝ ਛੱਡ ਕੇ ਮੇਰਾ ਕਿੰਨਾ ਨੁਕਸਾਨ ਹੋਇਆ ਮੇਰੇ ਮੇਰੇ ਬਿਜ਼ਨਸ ਦਾ ਹੋਇਆ ਮੇਰੇ ਮੇਰੀ ਫੈਮਲੀ ਦਾ ਹੋਇਆ ਮੈਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਿਆ ਮੇਰੇ ਪੈਸੇ ਦਾ ਹੋਇਆ ਪਰ ਮੈਂ ਫਿਰ ਵੀ ਉਹਨਾਂ ਦੇ ਕਦੇ ਕਿਸੇ ਗੱਲ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸੀ ਮੈਨੂੰ ਕਹਿ ਦਿੰਦੇ ਇੱਕ ਵਾਰੀ ਸੱਦ ਕੇ ਵੀ ਤੂੰ ਯਾਰ ਨਹੀਂ ਇਲੈਕਸ਼ਨ ਲੜਨਾ ਮੈਂ ਹਟ ਜਾਂਦਾ ਪਿੱਛੇ ਫਿਰ ਮੈਨੂੰ ਕਹਿੰਦੇ ਵੀ ਤੂੰ ਐਂ ਕਰ ਫਿਰ ਜੇ ਤੂੰ ਸਿਆਸਤ ਕਰਨੀ ਆ ਤੇ ਤਲਵੰਡੀ ਸਾਹਿਬੋਂ ਚਲਾ ਜਾ ਮੈਂ ਕਹਿੰਦੀ ਮੇਰੀ ਸਿਆਸਤ ਕਾਦੀ ਆ ਤੁਸੀਂ ਮੈਨੂੰ ਉਂਗਲੀ ਫੜ ਕੇ ਸਿਆਸਤ ਚ ਲੈ ਕੇ ਆਏ ਸੀ ਤੇ ਅੱਜ ਤੁਸੀਂ ਮੈਨੂੰ ਬਾਹਰ ਤੁਰੇ ਜਨੋ ਮੈਂ ਜਾਵੜੂਗਾ ਚਲੋ ਕੋਈ ਗੱਲ ਨਹੀਂ ਜੀ ਮੈਂ ਤਲਵੰਡੀ ਸਾਬੋ ਤਾਂ ਮੈਂ ਕਿਹਾ ਜੀ ਮੈਂ ਕਿਹਾ ਮੈਂ ਜਾਂਦਾ ਨਹੀਂ ਤੇ ਮੈਂ ਆਪਦੇ ਘਰੇ ਬੈਠ ਚੁਆ ਜੀ ਤੁਸੀਂ ਲੈ ਆ ਉਸਦਰਨਾਕ ਸਿੰਘ ਬਾਲਸਾਹਬ ਨੂੰ ਦੋ ਤਿੰਨ ਦਿਨਾਂ ਬਾਅਦ ਮੈਨੂੰ ਦੁਬਾਰਾ ਟੈਲੀਫੋਨ ਆਉਂਦਾ ਵੀ ਮੈਂ ਆ ਡੱਬੀ ਤੈਨੂੰ ਮਿਲਣ ਆਉਣਾ ਮੈਂ ਕਿਹਾ ਵੀਰ ਜੀ ਮੈਂ ਨਹੀਂ ਆ ਜਾਣਾ ਜੀ ਚਲੋ ਤੁਸੀਂ ਬਹੁਤ ਵੱਡੇ ਬੰਦੇ ਹਾਂ ਮੈਂ ਫਿਰ ਵੀ ਥੋੜਾ ਛੋਟਾ ਮੈਂ ਉਹਨਾਂ ਕੋਲੇ ਕਰੇ ਗਿਆ ਕਰੇ ਜਾ ਕੇ ਮੈਂ ਕਿਹਾ ਦੱਸੋ ਜੀ ਕਿਉਂ ਕਹਿੰਦਾ ਯਾਰ ਮੈਂ ਤਾਂ ਵੈਸੇ ਹੀ ਮਜ਼ਾਕ ਕਰਦਾ ਸੀ ਤੇ ਤੂੰ ਇਸ ਗੱਲ ਨੂੰ ਸੀਰੀਅਸ ਲੈ ਗਿਆ ਮੈਂ ਕਿਹਾ ਜੀ ਚਲੋ ਮੈਨੂੰ ਇਹ ਗੱਲ ਤੁਹਾਡੀ ਅੱਛੀ ਨਹੀਂ ਲੱਗੀ ਤੇ ਮੈਨੂੰ ਇਸ ਕਰਕੇ ਮੈਨੂੰ ਥੋੜਾ ਜਿਹਾ ਦੁੱਖ ਲੱਗਿਆ ਜਿਹੜੇ ਬੰਦੇ ਦੀ ਆਪਾਂ ਰੱਬ ਵਾਂਗੂ ਪੂਜਾ ਕਰਦੇ ਹੋਈ ਉਹ ਐ ਇੱਕਦਮ ਤੋੜ ਕੇ ਜਵਾਬ ਦੇ ਦੇ ਬੜਾ ਇੱਕ ਮਨ ਦੇ ਵਿੱਚ ਇੱਕ ਇੱਕ ਸੱਟ ਲੱਗਦੀ ਆ ਸੋ ਚਲੋ ਕੋਈ ਕਰਨੀ ਕਹਿੰਦੇ ਨਹੀਂ ਨਹੀਂ ਤੂੰ ਮੇਰੀ ਕਿਚਨ ਕੈਬਿਨੇਟ ਦਾ ਬੰਦਾ ਤੂੰ ਹੀ ਹਲਕਾ ਚਲਾਏਂਗਾ ਸਭ ਕੁਝ ਤੂੰ ਹੀ ਕਰੇਂਗਾ ਤੂੰ ਅੱਗੇ ਲੱਗ ਤੂੰ ਦੁਆਰਾ ਹਲਕਾ ਸਮਾਲ ਐਵੇਂ ਕੋਈ ਮਨ ਦੇ ਵਿੱਚ ਗੱਲ ਨਹੀਂ ਰੱਖਣੀ ਮੈਂ ਫਿਰ ਚੱਲ ਪਿਆ ਜੀ ਮੈਂ ਕਿਹਾ ਚਲੋ ਜੀ ਜੋ ਤੁਹਾਡਾ ਹੁਕਮ ਕਿਉਂਕਿ ਮੈਂ ਤਾਂ ਉਹਨਾਂ ਨੂੰ ਵੱਡੇ ਭਰਾ ਤੋਂ ਵੱਧ ਇੱਕ ਤਰ੍ਹਾਂ ਦਾ ਗੁਰੂ ਹੀ ਸੀ ਮੇਰੇ ਮੈਂ ਉਹਨਾਂ ਨੂੰ ਦਰਤਵਾ ਦਿੰਦਾ ਸੀ ਮੈਂ ਫਿਰ ਚੱਲ ਪਿਆ ਹਲਕੇ ਦੇ ਵਿੱਚ ਜੀ ਫਿਰ ਚੱਲਦੇ ਗਏ ਫਿਰ ਅਚਨ ਚੇਤ ਬਾਈ ਇਲੈਕਸ਼ਨ ਆ ਗਿਆ ਜੀ ਹੁਣ ਫਿਰ ਦੁਬਾਰਾ ਮੈਂ ਪੁੱਛਿਆ ਮੈਂ ਮੈਂ ਕਿਹਾ ਜੀ ਆਪਲਾ ਪ੍ਰਧਾਨ ਸਰਪ ਕੀ ਹੁਕਮ ਆ ਮੈਨੂੰ ਕੋਈ ਨਹੀਂ ਦੱਸਦਾਂਗੇ ਜੀ ਚਲੋ ਕਹਿੰਦੇ ਤਿਆਰੀਆਂ ਕਰੋ ਹਲਕੇ ਚ ਅਸੀਂ ਤਿਆਰੀਆਂ ਸਟਾਰਟ ਕਰਤੀਆਂ ਆਪਣੀਆਂ ਕਰਨੀਆਂ ਤਿਆਰੀਆਂ ਕਰਦੇ ਕਰਦੇ ਤੇ ਮੈਂ ਫੇਰ ਪੁੱਛਿਆ ਮੈਂ ਕਿਹਾ ਪ੍ਰਧਾਨ ਸਾਹਿਬ ਇਲੈਕਸ਼ਨ ਕੌਣ ਲੜੂਗਾ ਬਾਇ ਇਲੈਕਸ਼ਨ ਜੀ ਲੋਕ ਸਾਨੂੰ ਇਹ ਸਵਾਲ ਕਰਦੇ ਆ ਜਦੋਂ ਅਸੀਂ ਪਿੰਡਾਂ ਜਾਂਦੇ ਆ ਤੇ ਕੋਈ ਨਹੀਂ ਕਹਿੰਦੇ ਆਪਾਂ ਕਰ ਲਾਂਗੇ ਬੀਬਾ ਜੀ ਨੇ ਇੱਕ ਦਿਨ ਅਨਾਉਂਸ ਹੀ ਕਰਤਾ ਵੀ ਇਥੋਂ ਸੁਖਵੀਰ ਜੀ ਇਲੈਕਸ਼ਨ ਲੜਨਗੇ ਮੈਂ ਕਿਹਾ ਜੀ ਜੇ ਸੁਖਵੀਰ ਜੀ ਲੜਨਗੇ ਤਾਂ ਮੋਸਟ ਵੈਲਕਮ ਸਾਨੂੰ ਕੋਈ ਇਤਰਾਜ਼ ਨਹੀਂ ਜੀ ਹੁੰਦੇ ਇਹਨੂੰ ਅਸੀਂ ਆਪਦੇ ਨਾਲੋਂ ਵੀ ਵੱਧ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ ਅਗਲੇ ਦਿਨ ਮੈਨੂੰ ਕਹਿੰਦੇ ਮੈਂ ਤਾਂ ਲੜਦਾ ਨਹੀਂ ਤੂੰ ਲੜੇਂਗਾ ਇਲੈਕਸ਼ਨ ਮੈਂ ਕਿਹਾ ਜੀ ਮੈਂ ਲੜ ਲਊਂਗਾ ਫਿਰ ਇਹ ਗੱਲਾਂ ਆਫ ਦਾ ਰਿਕਾਰਡ ਚਲੀਆਂ ਫਿਰ ਜਦੋਂ ਪੂਰਾ ਇਲੈਕਸ਼ਨ ਗਰਮ ਹੋ ਗਿਆ ਭਾਕੇ ਆ ਮੈਂ ਫਿਰ ਉਹਨਾਂ ਨੂੰ ਕਿਹਾ ਮੈਂ ਕਿਹਾ ਜੀ ਓਪਨਲੀ ਤੁਸੀਂ ਜੋ ਵੀ ਕਹਿਣਾ ਨਾ ਜਾਂ ਆਪ ਲੜੋ ਜਾਂ ਮੈਨੂੰ ਲੜਾਓ ਲੋਕ ਬੜੇ ਭੰਬਲ ਪੂਸੇ ਚ ਪੈ ਚੁੱਕੇ ਆ ਵੀ ਕੌਣ ਇਲੈਕਸ਼ਨ ਲੜੂਗਾ ਉਹ ਕਿ ਬੀਬਾ ਜੀ ਨੇ ਉਹ ਬਹਿਣ ਦਿੱਤਾ ਨਹੀਂ ਕਹਿੰਦੇ ਆਪ ਕਰ ਲਾਂਗੇ ਕੋਈ ਇਹਦਾ ਮੀਨ ਟਾਈਮ ਸਦਾਰਮਨ ਪੀ ਸਿੰਘ ਬਾਲ ਸਭ ਚੱਲ ਪਈ ਲੋਕਾਂ ਨੂੰ ਹੋ ਡਾਊਟ ਹੋ ਗਿਆ ਵੀ ਹੋ ਸਕਦਾ ਵੀ ਇਥੋਂ ਸਦਾਰਮਨ ਪੀ ਸਿੰਘ ਬਾਲਸਰ ਨੂੰ ਇਲੈਕਸ਼ਨ ਲੜਾਉਣ ਕਿਉਂਕਿ ਉਹ ਘਰਾਂ ਚ ਲੋਕਾਂ ਦੇ ਜਾਂਦੇ ਆ ਬੀਜੇਪੀ ਦੇ ਕੈਂਡੀਡੇਟ ਆ ਬੀਜੇਪੀ ਦੇ ਵਿੱਚ ਸ਼ਾਮਲ ਕਿਸੇ ਨੂੰ ਕਰਦੇ ਨਹੀਂ ਚਾਹ ਪੀ ਕੇ ਆ ਜਾਂਦੇ ਆ ਲੋਕਾਂ ਨੂੰ ਨਾਲ ਲੈ ਲੈਂਦੇ ਆ ਇਸ ਕਰ ਤੁ ਲੋਕਾਂ ਦੇ ਅੰਦਰ ਡਾਊਟ ਕ੍ਰੀਏਟ ਹੋਣ ਲੱਗ ਪਿਆ میرے ਕੋਲੇ لوگ اਉਣ ਲੱਗ پئے جڑے میرے پنڈਾਂ ਦੇ ਜਿਹੜੇ ਮੇਰੇ ਨਾਲ ਲੋਕ ਜੁੜੇ ਹੋਏ ਸੀ ਦਿਲੋਂ ਉਹ ਆ ਕੇ ਕਹਿਣ ਲੱਗ ਪਏ ਬਾਈ ਆਪਣੇ ਨਾਲ ਕੋਈ ਨਾ ਕੋਈ ਧੋਖਾ ਹੋਊਗਾ ਜੀ ਸਰਦਾਰ ਮਨਪ੍ਰੀਤ ਸਿੰਘ ਬਾਲ ਸਾਹਿਬ ਇੰਨੇ ਸਰਗਰਮਾ ਤੇ ਤੁਸੀਂ ਸੁਖਬੀਰ ਸਿੰਘ ਬਾਲ ਸਾਹਿਬ ਨਾਲ ਗੱਲ ਕਰ ਲੋ ਵੀ ਸਾਨੂੰ ਕੋਈ ਗੱਲ ਮਤਲਬ ਕਿ ਠੀਕ ਨਹੀਂ نظر ਆ ਰਹੀ ਜੋ ਹਲਕੇ ਦੇ ਵਿੱਚ ਚੱਲ ਰਿਆ ਤੇ ਤੁਸੀਂ ਗੱਲ ਕਰੋ ਮੈਂ ਸੁਖਬੀਰ ਜੀ ਨਾਲ ਗੱਲ ਕੀਤੀ ਮੈਂ ਕਿਹਾ ਜੀ ਆਪਣੇ ਪਿੰਡਾਂ ਦੇ ਪ੍ਰੋਗਰਾਮ ਬਣ ਗਿਆ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਜਾਣਾ ਪਿੰਡਾਂ 'ਚ ਮੈਂ 4 ਪਿੰਡ ਵੀ ਕਢਾਇਆ ਨਾਲ ਅਸੀਂ ਚੱਲ ਪਏ ਸੀ ਪਿੰਡਾਂ ਦੇ ਵਿੱਚ ਬੰਦਿਆਂ ਦੀਆਂ ਡਿਊਟੀਆਂ ਵੀ ਲਾਤੀਆਂ ਸੀ ਤੇ ਇਸ ਤਰ੍ਹਾਂ ਕਰਕੇ ਆ ਹਾਲਾਤ ਆ ਜੀ ਮਨਪੀਰ ਜੀ ਪਿੰਡਾਂ ਦੇ ਵਿੱਚ ਜਾ ਰਹੇ ਆ ਸਭ ਕੁਝ ਕਰ ਰਹੇ ਆ ਕਿ ਕਿਤੇ ਉਹਨਾਂ ਨੇ ਆ ਕੇ ਜੇ ਇਲੈਕਸ਼ਨ ਲੜਨਾ ਤਾਂ ਮੈਨੂੰ ਹੁਣ ਦੱਸ ਦਿਓ ਕਿਉਂਕਿ ਮੈਂ ਵੀ ਉਨੀ ਮਿਹਨਤ ਕਰੀ ਜਾਂਦਾ ਜੀ ਮੇਰਾ ਵੀ ਖਰਚ ਹੋ ਰਿਹਾ ਤੇ ਜੇ ਕੋਈ ਇਹੋ ਜੀ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ ਨਹੀਂ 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 ਕਹਿੰਦੇ ਇਹੋ ਜੀ ਕੋਈ ਕੋਈ ਗੱਲਬਾਤ ਨਹੀਂ ਫਿਰ ਮੈਂ ਕਹਾਂ ਜੀ ਉਹਦੇ ਅਗੇਂਸਟ ਕੁਝ ਕਹੋ ਤੁਸੀਂ ਲਾਈਨ ਖਿੱਚੋ ਵੀ ਬੀਜੇਪੀ ਨਾਲ ਆਪਣਾ ਕੋਈ ਕੋਈ ਗੱਲਬਾਤ ਨਹੀਂ ਤੁਸੀਂ ਉਹ ਵੀ ਕੁਝ ਨਹੀਂ ਕਹਿ ਰਹੇ ਫਿਰ ਤੁਹਾਨੂੰ ਮੈਂ ਇਹ ਇਹ ਕਹਿ ਰਹੇ ਵੀ ਤੁਸੀਂ ਕੈਂਡੀਡੇਟ ਅਨਾਉਂਸ ਕਰ ਦੋ ਜਾਂ ਆਪਦਾ ਕਰ ਦੋ ਜਾਂ ਮੇਰਾ ਕਰ ਦਿਓ ਮੇਰਾ ਕਰੋਗੇ ਜੇ ਤੁਸੀਂ ਹਣਾ ਹੋਇਆ ਮੈਂ ਬੈਕ ਆਊਟ ਕਰ ਜੂਗਾ ਤੁਸੀਂ ਲੜ ਲਿਓ ਇਹ ਵੀ ਨਹੀਂ ਤੁਸੀਂ ਕਰ ਰਹੇ ਮੈਨੂੰ ਇਹ ਡਾਊਟ ਕ੍ਰੀਏਟ ਹੋ ਗਿਆ ਵੀ ਮੈਨੂੰ ਆਪਦੇ ਆਪ ਨੂੰ ਇਹ ਫੀਲ ਹੋਣ ਲੱਗ ਪਿਆ ਕਿ ਸੁਖਬੀਰ ਜੀ ਦੀ ਪਤਾ ਨਹੀਂ ਕੀ ਮਜਬੂਰੀ ਆ ਕਿ ਹੋ ਸਕਦਾ ਵੀ ਮੈਂ ਇਹਨਾਂ ਦੇ ਭਰਾਵਾਂ ਦੇ ਪਿਆਰ ਦੇ ਵਿੱਚ ਕੋਈ ਰੋੜਾ ਬਣ ਰਿਹਾ ਮੈਨੂੰ ਇਹ ਆਪਦੇ ਆਪ ਨੂੰ ਫੀਲ ਹੋਇਆ ਮੈਂ ਫਿਰ ਬੈਠ ਕੇ ਸਾਰੇ ਵਰਕਰ ਸਹਿਬਾਨ ਨਾਲ ਗੱਲ ਕੀਤੀ ਵੀ ਆਪ ਨੂੰ ਕੀ ਕਰਨਾ ਚਾਹੀਦਾ ਉਹ ਕਹਿੰਦੇ ਜੀ ਆਪਾਂ ਰੈਜ਼ੀਗਨੇਸ਼ਨ ਦੇ ਕੇ ਬੈ ਜੀ ਘਰੇ ਬੈਠੋ ਇਹਨਾਂ ਦਾ ਆਪਸ ਵਿੱਚ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਭਾਲ ਸਾਹਿਬ ਵੀ ਜਦੋਂ ਵੀ ਜਾਂਦੇ ਸੀ ਨਾ ਪਿੰਡਾਂ ਦੇ ਵਿੱਚ ਉਹ ਇਹੀ ਕਹਿੰਦੇ ਵੀ ਅਸੀਂ ਦੋਨੇ ਭਰਾ ਆਪਸ ਵਿੱਚ ਕਿਉਂ ਗਚੜੀਆਂ ਤੇ ਸਰਦਾਰ ਸੁਖਬੀਰ ਸਿੰਘ ਬਾਹਰੂਣ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਵੀ ਕਿ ਮਤਲਬ ਕਿ ਸਾਡੀ ਦੂਜੇ ਤੇ ਜਿਹਦਨ ਗੱਲ ਹੁੰਦੀ ਆ ਸਾਡਾ ਆਪਸ ਵਿੱਚ ਬਹੁਤ ਅੱਛਾ ਰਿਲੇਸ਼ਨ ਹੈ ਤੇ ਜਦੋਂ ਇਹ ਸਾਰਾ ਕੁਝ ਠੀਕ ਆ ਤਾਂ ਫਿਰ ਮੈਂ ਕਿਹਾ ਜੀ ਮੈਨੂੰ ਹੀ ਬਾਹਰ ਹੋਣਾ ਚਾਹੀਦਾ ਫੇਰ ਹੀ ਇਹ ਇੱਕ ਹੋਣਗੇ ਦੋਨੇ ਜਣੇ ਕਿਉਂਕਿ ਜਨਨਚਰ ਮੈਂ ਵਿਚਰਾਂ ਉਹ ਇੱਕ ਨਹੀਂ ਹੋ ਸਕਦੇ ਇਸ ਕਰਕੇ ਫਿਰ ਅਸੀਂ ਸਾਰੇ ਨੇ ਇਹ ਮਨ ਬਣਾਇਆ ਵੀ ਇਸ ਚੱਕੀ ਦੇ ਵਿੱਚ ਆਪਾਂ ਨਹੀਂ ਪਿਸਣਾ ਵੀ ਮੈਂ ਇਹ ਸਿਆਸਤ ਦੀ ਭੇਟ ਨਹੀਂ ਚੜਨਾ ਚਾਹੁੰਦਾ ਮੇਰਾ ਮੈਨੂੰ ਵੀ ਇੰਨਾ ਇੰਨਾ ਪ੍ਰੈਸ਼ਰ ਆ ਝੱਲਣ ਦਾ ਮੇਰਾ ਮਾਦਾ ਹੈ ਨਹੀਂ ਇਸ ਕਰਕੇ ਫਿਰ ਮੈਂ ਮਨ ਬਣਾਇਆ ਵੀ ਆਪਾਂ ਬੈਕ ਆਊਟ ਕਰੋ ਪਰ ਮੈਂ ਇਨੀ ਗੱਲ ਜ਼ਰੂਰ ਦੱਸ ਦੇਣਾ ਜੀ ਕਿ ਮੈਂ ਮੈਨੂੰ ਲੋਕ ਬੜੇ ਕਹਿਣਗੇ ਵੀ ਤੂੰ ਗਦਾਰੀ ਕੀਤੀ ਤੂੰ ਪਾਰਟੀ ਦੇ ਪਿੱਛੇ ਚਾਹ ਚੁਰਾ ਮਾਰੇ ਆਇਆ ਹੈ ਕੀਤਾ ਇਧਰੋਂ ਲਾਲਚ ਆ ਗਿਆ ਉਦੋਂ ਆਪਦੇ ਦਿਲ ਤੇ ਹੱਥ ਰੱਖ ਕੇ ਕਹਣਾ ਮੈਨੂੰ ਕੋਈ ਲਾਲਚ ਨਹੀਂ ਕੋਈ ਮੈਨੂੰ ਐੋ ਜੀ ਗੱਲ ਨਹੀਂ ਨਹੀਂ ਮੈਂ ਕੋਈ ਗਦਾਰੀ ਕੀਤੀ ਆ ਮੈਂ ਤਾਂ ਭਰੇ ਮਨ ਨਾਲ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਪਾਰਟੀ ਛੱਡਣੀ ਬਹੁਤ ਔਖੀ ਹੈ ਜਿਹਦੀ 37 38 ਸਾਲ ਸੇਵਾ ਕੀਤੀ ਹੋਵੇ ਮਾੜੇ ਚੰਗੇ ਸਮਿਆਂ ਵੀ ਦੀ ਗੁਜ਼ਰਿਆ ਆ ਮਾ ਇੱਕੋ ਪਰਿਵਾਰ ਦੇ ਨਾਲ ਅਟੈਚ ਹੋਈਏ ਬਹੁਤ ਔਖਾ ਛੱਟਣਾ ਲਿਖਣ ਵਾਲੇ 2 ਮਿੰਟ ਵਿੱਚ 1 ਮਿੰਟ ਲਿਖ ਦਿੰਦੇ ਆ ਪਰ ਮੈਂ ਕੋਈ ਗਦਾਰੀ ਨਹੀਂ ਕੀਤੀ ਮੈਂ ਆਪਦੇ ਘਰੇ ਬੈਠਣ ਵਾਸਤੇ ਜਾ ਰਿਹਾ ਹਾਂ ਪਾਰਟੀ ਛੱਡ ਕੇ ਜਿਹਨੂੰ ਬਾਦਲ ਸਾਹਿਬ ਦਾ ਦਿਲ ਕਰਦਾ ਬਹੁਤ ਪਿਆਰ ਰਿਹਾ ਉਹਨਾਂ ਨਾਲ ਸਾਡੀ ਯਾਰੀ 36 37 ਸਾਲ ਤੋਂ ਸਾਡੀ ਯਾਰੀ ਸੀ ਪਰਿਵਾਰ ਦੇ ਪਰਿਵਾਰਵਾਰ ਜੀ ਨੂੰ ਕਹਿ ਦਿੰਨੇ ਆ ਉਦੇ ਪੇਟ ਚੜ ਗਈ। ਇਸ ਕਰਕੇ ਉਹਨਾਂ ਨੇ ਮੈਥੋਂ ਅੱਖਾਂ ਫੇਰ ਲਈਆਂ। ਮੈਂ ਤਾਂ ਬਹੁਤ ਪਿਆਰ ਕੀਤਾ ਸੀ, ਕੋਈ ਕਸਰ ਨਹੀਂ ਛੱਡੀ ਸੀ ਬਾਲ ਸਾਹਬ ਨਾਲ ਪਿਆਰ ਕਰਨ ਵਾਲੇ। ਹਾਂ ਮੈਂ ਇਨੀ ਗੱਲ ਜ਼ਰੂਰ ਕਹੂੰਗਾ ਮੇਰੇ ਜਿੰਨੇ ਵੀ ਭਰਾ ਮੇਰੇ ਨਾਲ ਅੱਜ ਖੜੇ ਆ ਮੇਰੇ ਨਾਲ ਆਏ ਅੱਜ ਹਮਦਰਦੀ ਕਰਨ ਵੀ ਬਾਈ ਜੀ ਕਿਉਂ ਰੈਜ਼ੀਗਨੇਸ਼ਨ ਦੇਤਾ ਕੀ ਗੱਲ ਬਣ ਗਈ? ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਸਿਰਫ ਅੱਜ ਇੱਕ ਰੈਜ਼ੀਗਨੇਸ਼ਨ ਦੇ ਰਿਹਾ ਮੈਂ ਆਪਦਾ ਮਨ ਹਲਕਾ ਕਰ ਰਿਹਾ। ਕਿ ਇਹ ਦੁਬਦ ਪ੍ਰੈਸ਼ਰ ਮੇਰੇ ਤੇ ਬਰਦਾਸ਼ਤ ਨਹੀਂ ਹੁੰਦਾ ਲੋਕ ਤੰਗ ਕਰਦੇ ਆ ਉਹ ਕੋਈ ਰਸਤਾ ਨਹੀਂ ਦਿਖਾ ਰਹੇ ਵੀ ਕੀ ਕਰਨਾ ਆਪਾਂ ਜੋ ਵੀ ਕੋਈ ਫੈਸਲਾ ਕਰਾਂਗੇ ਮੈਂ ਮੇਰੇ ਛੋਟੇ ਤੋਂ ਛੋਟੇ ਭਰਾਵ ਨੂੰ ਜਿਹੜੇ ਮੇਰੇ ਖਾਤਰ ਕੰਮ ਕਰਦੇ ਸੀ ਪਾਰਟੀ ਖਾਤਰ ਕੰਮ ਕਰਦੇ ਸੀ ਅਗਰ ਕਿਸੇ ਪਾਸੇ ਜਾਣ ਦਾ ਮਨ ਬਣਾਉਂਗਾ ਜਾਂ ਕੋਈ ਜਾਊਂਗਾ ਤਾਂ ਛੋਟੇ ਤੋਂ ਛੋਟੇ ਬੰਦੇ ਨਾਲ ਵੀ ਮੈਂ ਗੱਲ ਕਰਕੇ ਜੋ ਛੋਟਾ ਵਰਕਰ ਆ ਉਦੇ ਨਾਲ ਵੀ ਰਾਇ ਕਰਕੇ ਗੱਲ ਕਰਕੇ ਫਿਰ ਆਪਾਂ ਫੈਸਲਾ ਲਵਾਂਗੇ ਇਹ ਨਾ ਸੋਚਿਓ ਕਿ ਮੈਂ ਤੁਹਾਡੇ ਨਾਲ ਰਾਇ ਕਰੇ ਤੋਂ ਬਿਨਾ ਹੀ ਕੋਈ ਫੈਸਲਾ ਲੈ ਕੇ ਤੇ ਮੈਂ ਆਪਦਾ ਆਪਦਾ ਫਿਊਚਰ ਮੈਂ ਸਿਕਿਉਰ ਕਰ ਲਿਆ ਸੋ ਇਹੋ ਜੀ ਕੋਈ ਗੱਲਬਾਤ ਨਹੀਂ ਮੇਰਾ ਫਿਊਚਰ ਬਹੁਤ ਸਕੇਅਰ ਆ ਬਾਬੇ ਦੀ ਬੜੀ ਕਿਰਪਾ ਉਸ ਪ੍ਰਮਾਤਮਾ ਦੀ ਕੋਈ ਕਿਸੇ ਕਿਸਮ ਦੀ ਭੁੱਖ ਨਹੀਂ ਸਿਰਫ ਮੈਨੂੰ ਆਪਦੇ ਆਪ ਨੂੰ ਇੱਥੇ ਬੜੀ ਕੁਟਨ ਮਹਿਸੂਸ ਹੋਣ ਲੱਗ ਪਈ ਸੀ ਇਸ ਪਾਰਟੀ ਦੇ ਵਿੱਚ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਇਸ ਕਰਕੇ ਮੈਂ ਇਹੀ ਬਿਹਤਰ ਸਮਝਿਆ ਸੋ ਅਗਰ ਮੇਥੋਂ ਕੋਈ ਤੁਹਾਡੇ ਪਰਿਵਾਰ ਦੇ ਖਿਲਾਫ ਕੋਈ ਵੱਧਕੱਟ ਬੋਲਿਆ ਗਿਆ ਹੋਵੇ ਤਾਂ ਮੈਂ ਉਸ ਗੱਲ ਦੀ ਮਾਫੀ ਚਾਹਾਂਗਾ ਕਿ ਜਿਨ੍ਹਾਂ ਨੂੰ ਇੰਨੇ ਪਿਆਰ ਸਤਿਕਾਰ ਨਾਲ ਇਸੇ ਮੂੰਹ ਨਾਲ ਜਿਨ੍ਹਾਂ ਦੀ ਇੰਨੀਆਂ ਤਾਰੀਫਾਂ ਕੀਤੀਆਂ ਹੋ ਕਦੇ ਜ਼ਿੰਦਗੀ 'ਚ ਨਾ ਸੋਚਿਓ ਕਿ ਮੈਂ ਤੁਹਾਡੇ ਬਾਰੇ ਮੈਂ ਕੋਈ ਕਦੇ ਮੈਂ ਨਾ ਚੰਗਾ ਕਹੂੰਗਾ ਹਮੇਸ਼ਾ ਜਦੋਂ ਵੀ ਮੇਰੇ ਮੂੰਹ ਚ ਕੋਈ ਅਲਫਾਜ਼ ਤੁਹਾਡੇ ਪਰਿਵਾਰ ਬਾਰੇ ਤੁਹਾਡੇ ਬਾਰੇ ਨਿਕਲੂਗਾ ਚੰਗਾ ਹੀ ਨਿਕਲੂਗਾ ਸੋ ਜਿੰਨੀ ਕਿ ਸੇਵਾ ਮੈਂ ਤੋਫ ਹੋ ਸਕੇ ਜੀ ਮੈਂ ਕੀਤੀ ਮੈਨੂੰ ਮਾਫ ਕਰਿਓ ਬਹੁਤ ਬਹੁਤ ਤੁਹਾਡਾ ਧੰਨਵਾਦ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ